ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਕਮੀਜ ਦੇ ਇਹ Fiting ਵਾਲੇ ਨਿਸ਼ਾਨ ਆਪਾਂ ਕਿਸ ਤਰ੍ਹਾਂ ਲਗਾ ਸਕਦੇ ਹਾਂ। ਇਹ ਆਪਾਂ ਕਮੀਜ਼ ਤਿਆਰ ਕਰਕੇ ਰੱਖਿਆ ਹੋਇਆ। ਆਪਾਂ ਇਸ ਦੀ ਛਾਤੀ ਵੀਹ ਹੈ, ਵੀਹ ਇੰਚ ਤਿਆਰ ਰੱਖਣੀ ਹੈ। ਇਸ ਕਰਕੇ ਆਪਾਂ ਵੀਹ ਦਾ ਅੱਧ ਲਵਾਂਗੇ, ਦਸ ਇੰਚ। ਇੱਥੋਂ ਇੱਥੋਂ ਆਪਾਂ ਦੋ ਇੰਚ ਨਿਸ਼ਾਨ ਇਸ ਤਰ੍ਹਾਂ ਲਗਾਉਣਾ ਹੈ, ਦੋ ਇੰਚ ਤੇ ਇੱਥੇ। ਇੱਥੋਂ ਆਪਾਂ ਅੱਠ ਤੇ ਲਾਵਾਂਗੇ ਕਮਰ ਵਾਲਾ। ਇੱਥੋਂ ਆਪਾਂ ਸੱਤ ਤੇ ਲਾਵਾਂਗੇ ਹਿੱਪ ਵਾਲਾ। ਇਹਨਾਂ ਨਿਸ਼ਾਨਾਂ ਨੂੰ ਆਪਾਂ ਪਹਿਲਾਂ ਇਸ ਤਰ੍ਹਾਂ ਲਗਾ ਲੈਣਾ। ਹੁਣ ਆਪਾਂ ਛਾਤੀ ਦਸ ਇੰਚ ਤੇ ਨਿਸ਼ਾਨ ਲੱਗਿਆ ਹੋਇਆ ਆਪਣਾ ਇੱਥੇ। ਕਮਰ ਆਪਾਂ ਅਠਾਰਾਂ ਇੰਚ ਲੈਣੀ ਹੈ, ਇੱਥੋਂ ਆਪਾਂ ਨੌ ਇੰਚ ਤੇ ਲਾਵਾਂਗੇ। ਅਤੇ ਹਿੱਪ ਆਪਾਂ ਇੱਕੀ ਇੰਚ ਲੈਣੀ ਹੈ, ਆਪਾਂ ਸਾਢੇ ਦਸ ਤੇ ਲਾਵਾਂਗੇ। ਇੱਥੋਂ ਆਪਾਂ ਇਸ ਤਰ੍ਹਾਂ ਨਿਸ਼ਾਨ ਨਹੀਂ ਮਿਲਾਉਣਾ, ਪਹਿਲਾਂ ਇੱਥੋਂ ਆਪਾਂ ਦੋ ਇੰਚ ਦਾ ਸਿੱਧਾ ਨਿਸ਼ਾਨ ਲਾਉਣਾ ਇਸ ਤਰ੍ਹਾਂ ਦੋ ਇੰਚ ਤੇ। ਸਿੱਧਾ ਨਿਸ਼ਾਨ ਲਗਾਉਣ ਤੋਂ ਬਾਅਦ ਇੱਥੇ ਆਪਾਂ ਨੌ ਇੰਚ ਤੇ ਲਾਇਆ ਸੀ, ਇੱਥੋਂ ਆਪਾਂ ਇੱਥੋਂ ਅੰਦਰ ਨੂੰ ਲਾਵਾਂਗੇ ਇਸ ਤਰ੍ਹਾਂ। ਇੱਥੋਂ ਆਪਾਂ ਇੱਕ ਇੰਚ ਦਾ ਇੱਥੋਂ ਵੀ ਆਪਾਂ ਇਸ ਤਰ੍ਹਾਂ ਸਿੱਧਾ ਨਿਸ਼ਾਨ ਲਗਾਉਣਾ ਹੈ ਇੰਚ ਦਾ। ਇੱਥੋਂ ਵੀ ਆਪਾਂ ਇਸ ਤਰ੍ਹਾਂ ਐਂ ਟੇਢਾ ਨਹੀਂ ਮਿਲਾਉਣਾ, ਇੱਥੋਂ ਵੀ ਆਪਾਂ ਇੱਕ ਇੰਚ ਦਾ ਇਸ ਤਰ੍ਹਾਂ ਸਿੱਧਾ ਨਿਸ਼ਾਨ ਹੀ ਲਾਉਣਾ ਹੈ ਇੱਕ ਇੰਚ ਦਾ। ਫਿਰ ਆਪਾਂ ਇਹਨਾਂ ਨਿਸ਼ਾਨਾਂ ਨੂੰ ਇਸ ਤਰ੍ਹਾਂ ਮਿਲਾ ਦੇਣਾ ਹੈ।
ਇਸ ਨਿਸ਼ਾਨ ਨੂੰ ਆਪਾਂ ਇਸ ਤਰ੍ਹਾਂ ਪੂਰਾ ਗੂੜ੍ਹਾ ਕਰ ਲੈਣਾ ਚਾਕ ਨਾਲ। ਹੁਣ ਆਪਾਂ ਇਸੇ ਨਿਸ਼ਾਨ ਨੂੰ ਕਮੀਜ਼ ਦੇ ਦੂਸਰੀ ਸਾਈਡ ਲਾਉਣਾ ਹੈ। ਇਹਨੂੰ ਇਸ ਤਰ੍ਹਾਂ ਆਪਾਂ ਖੋਲ੍ਹ ਲੈਣਾ ਕਮੀਜ਼ ਨੂੰ। ਇਹ ਨਿਸ਼ਾਨ ਹੁਣ ਆਪਾਂ ਇੱਧਰ ਲਾਵਾਂਗੇ। ਜਿੱਧਰਲੀ ਸਾਈਡ ਆਪਾਂ ਇਹ ਨਿਸ਼ਾਨ ਲਗਾਇਆ ਸੀ, ਜਿੱਥੇ ਇਸ ਜਗ੍ਹਾ ਤੇ ਇਸ ਨਿਸ਼ਾਨ ਨੂੰ ਆਪਾਂ ਇੱਥੋਂ ਇਸ ਤਰ੍ਹਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਇਹਨੂੰ ਉੱਪਰੋਂ ਨੱਪ ਦੇਣਾ। ਇਹੀ ਨਿਸ਼ਾਨ ਆਪਣਾ ਇੱਧਰ ਵੀ ਲੱਗ ਜੂਗਾ ਇਸੇ ਹੀ ਤਰ੍ਹਾਂ। ਇਹ ਆਪਣੇ ਇਸ ਤਰ੍ਹਾਂ ਦੂਸਰੀ ਸਾਈਡ ਵੀ ਨਿਸ਼ਾਨ ਲੱਗ ਗਿਆ। ਇਹਨੂੰ ਆਪਾਂ ਚਾਕ ਨਾਲ ਇਸ ਤਰ੍ਹਾਂ ਗੂੜ੍ਹਾ ਕਰ ਲੈਣਾ ਤੇ ਇੱਧਰ ਵੀ ਆਪਣਾ ਇਹ ਨਿਸ਼ਾਨ ਲੱਗ ਚੁੱਕਿਆ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।